ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਆਪਾਂ ਖੜੇ ਆ ਬੀਕਾਨੇਰ Clinical Laboratory ਤੇ। ਇਹ ਹੈਗੀ ਆ ਪਿੰਡ ਗਿੱਲ ਕਲਾਂ ਰਾਮਪੁਰੇ ਕੋਲੇ। ਦੇਖਦੇ ਆ ਅੱਜ ਆਪਾਂ ਖੋਲ੍ਹਦੇ ਆ ਇਹਨਾਂ ਦਾ ਗੇਟ ਵੀ ਅੰਦਰ ਲੈਬੋਟਰੀ ਦੇ ਵਿੱਚ ਕੀ ਕੁਝ ਹੋ ਰਿਹਾ ਤੇ ਮਿਲਦੇ ਆਪਾਂ ਡਾਕਟਰ ਸਾਹਿਬ ਨੂੰ ਤੇ ਕਰਦੇ ਆ ਗੱਲਬਾਤ ਤੇ ਤੁਹਾਡੇ ਜਾਣੂ ਕਰਾਉ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕਰਮਦੀਪ ਸਿੰਘ ਹੈ।
ਕਰਨ ਕਰਮਦੀਪ ਸਿੰਘ।
ਕਰਮਦੀਪ ਸਿੰਘ।
ਡਾਕਟਰ ਸਾਹਿਬ, ਤੁਹਾਡਾ ਲੈਬ ਦਾ ਕੰਮ ਹੈ ਇਹ?
ਹਾਂ ਸਰ, ਮੇਰਾ ਬਿਲਕੁਲ ਲੈਬ ਦਾ ਕੰਮ ਹੈ, ਪਿੰਡ ਗਿੱਲ ਕਲਾਂ।
ਪਿੰਡ ਗਿੱਲ ਕਲਾਂ ਤੋਂ।
ਹਾਂਜੀ।
ਤੇ ਜਿੰਨੇ ਹੈਗੇ ਟੈਸਟ ਕਰਦੇ ਹੋ ਤੁਸੀਂ?
A to Z ਜੋ ਸਾਰੇ ਸਰੀਰ ਦਾ A to Z ਸਾਰੇ ਟੈਸਟ ਕਰਦੇ ਹੈਗੇ।
ਠੀਕ ਹੈ ਜੀ।
ਕਿਸੇ ਵੀ ਪ੍ਰਕਾਰ ਦਾ ਹੋਵੇ, ਕਿਸੇ ਵੀ ਤਰ੍ਹਾਂ ਦਾ ਹੋਵੇ, ਆਪਾਂ ਸਾਰੇ ਅੱਧੇ ਰੇਟਾਂ ਦੇ ਸਾਰੇ ਟੈਸਟ ਕਰਦੇ ਹਾਂ।
ਲਓ ਜੀ ਆਪਾਂ ਹਾਂਜੀ ਹਾਂਜੀ ਘੱਟ ਰੇਟਾਂ ਤੇ, ਯਾਨੀ ਕਿ ਲੋਕ ਭਲਾਈ ਦਾ ਕੰਮ ਕਰਦੇ ਆ।
ਘੱਟ ਰੇਟਾਂ, ਲੋਕ ਭਲਾਈ ਦਾ ਕੰਮ ਕਰਦੇ ਹੈਗੇ, ਬਸ ਲੋਕ ਸੇਵਾ ਦਾ ਕੰਮ ਕਰਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਇਹ ਆ ਦੇਖੋ ਜੀ ਲੈਬ ਇਹਨਾਂ ਦੀ, ਤੇ ਆਪਾਂ ਲੈਬ ਵੀ ਦਿਖਾਉਣੇ ਆ। ਇਹ ਬਾਈ ਜੀ ਇੱਥੇ ਲੈਬ ਦੇ ਵਿੱਚ ਟੈਸਟ ਕਰਦੇ ਆ ਕਰਮਦੀਪ ਸਿੰਘ।
ਮਸ਼ੀਨਾਂ ਵੀ ਆਪਣੇ ਕੋਲ ਵਧੀਆ ਹੈਗੀਆਂ।
ਅੱਛਾ ਜੀ, ਇਹ ਕਿੰਨੇ ਕੁ ਚਿਰ ਹੋ ਗਿਆ ਤੁਹਾਡੀ ਲੈਬ ਚੱਲਦੀ ਨੂੰ ਜੀ?
ਮੈਨੂੰ 1.5 ਸਾਲ ਹੋ ਗਏ, ਕੰਮ ਬਹੁਤ ਵਧੀਆ ਚੱਲ ਰਿਹਾ ਹੈਗਾ ਰੱਬ ਦੀ ਕਿਰਪਾ ਨਾਲ।
ਸਾਰਿਆਂ ਤੋਂ ਯਾਨੀ ਕਿ 2 ਰੁਪਏ ਘੱਟ ਲੈ ਕੇ ਲੋਕ ਭਲਾਈ।
ਹਾਂ ਹਾਂ, ਬਿਲਕੁਲ, ਲੋਕ ਵੀ ਬਹੁਤ ਸਪੋਰਟ ਕਰਦੇ ਹੈਗੇ।
ਲੈ ਵੀ ਦੋਸਤੋ, ਇੱਕ ਗੱਲ ਹੋਰ ਆ ਗਈ ਵੀ ਲੈਬੋਰਟਰੀਆਂ ਤਾਂ ਬਹੁਤ ਸਾਰੀਆਂ ਦੇਖੀਆਂ ਗਈਆਂ ਤੇ ਬਹੁਤ ਸਾਰੀਆਂ ਲੈਬੋਰਟਰੀਆਂ ਦੇ ਨਾਲ ਨਾਲ ਦਵਾਈਆਂ ਵੀ ਰੱਖੀ ਬੈਠੇ ਡਾਕਟਰ ਆਪਣੇ, ਜਾਣੀ ਕਿ ਇਲਾਜ ਕਰਦੇ ਹੈਗੇ ਹਨਾ। ਘਰਾਂ ਦੇ ਵਿੱਚ ਬੈੱਡ ਤੇ ਮਰੀਜ਼ ਦੇ ਪਹੁੰਚਦੇ ਆ, ਸਾਰੇ ਹੀ ਪ੍ਰੈਕਟਿਸ ਕਰਦੇ ਆ। ਇੱਕ ਇਹਨਾਂ ਦੀ ਕਰਮਦੀਪ ਸਿੰਘ ਦੀ ਇੱਕ ਹੋਰ ਖਾਸੀਅਤ ਤੁਹਾਨੂੰ ਦਿਖਾਉਣੇ ਆਂਗੇ ਵੀ ਬਹੁਤ ਵਧੀਆ ਇੱਕ ਸੁਝਾਅ ਤੇ ਬਹੁਤ ਵਧੀਆ ਲੋਕ ਭਲਾਈ ਦਾ ਕੰਮ ਕਰਦੇ ਆ ਬਾਈ ਜੀ। ਇੱਥੇ ਬੈਠੇ ਬੈਠੇ ਲੋਕਾਂ ਨੂੰ ਜਾਣੂ ਕਰਵਾਉਂਦੇ ਆ। ਪਹਿਲੀ ਗੱਲ ਤਾਂ ਆਹ ਦੇਖੋ, ਬਿਨਾਂ ਆਗਿਆ ਅੰਦਰ ਮਸ਼ੀਨਾਂ ਕੋਲ ਜਾਣਾ ਮਨਾ ਹੈ, ਪਰ ਮਜ਼ਾ ਆਇਆ। ਠੀਕ ਆ ਜੀ। ਇੱਕ ਹੋਰ ਚੀਜ਼ ਦਿਖਾਉਣੀ ਆ, ਦੇਖੋ ਇੱਧਰ। ਇਹ ਚੀਜ਼ ਨੂੰ ਇੱਕ ਜਨੂਨ ਕਹਿੰਦੇ ਆ। ਲੋਕਾਂ ਨੂੰ ਜਾਣੂ ਕਰਵਾਉਂਦੇ ਵੀ ਇਹ ਚੀਜ਼ਾਂ ਘਰ ਦੀ ਰਸੋਈ ਦੇ ਵਿੱਚੋਂ ਆਹ ਇਲਾਜ ਆ ਜਿਹੜੇ ਤੁਸੀਂ ਆਪਣੀਆਂ ਬਿਮਾਰੀਆਂ ਦੇ ਘਰੋਂ ਹੀ ਕਰ ਸਕਦੇ ਆ। ਦੇਖੋ,
ਬੋਲਦੇ ਨੇ ਸਾਰੇ।
ਕਮਰ ਦਰਦ ਤੋਂ ਛੁਟਕਾਰਾ, ਖਾਂਸੀ ਦਾ ਘਰੇਲੂ ਨੁਸਖਾ, ਤੇ ਉੱਪਰ ਹੈਗਾ ਇਹਨਾਂ ਦਾ ਘਰ, ਘਰੋਂ ਬਾਹਰ ਤਾਂ ਹੀ ਨਿਕਲੋ ਜੇਕਰ ਜ਼ਰੂਰੀ ਹੋਵੇ। ਕਿਵੇਂ ਫੈਲਦਾ ਹੈ ਬਿਮਾਰੀਆਂ, ਕਿਵੇਂ ਫੈਲਦੀਆਂ, ਬਚਾਅ, ਬੁਖਾਰ, ਖਾਂਸੀ, ਸਾਹ ਲੈਣਾ। ਠੀਕ ਹੈ ਜੀ। ਇਹ ਬਿਮਾਰੀਆਂ ਇਧਰਲੇ ਪਾਸੇ ਤੁਹਾਨੂੰ ਹੋਰ ਦਿਖਾਉਣੇ ਆ, ਤਾਂ ਤੋਂ ਸ਼ੁਰੂ ਕਰਦੇ ਆ। ਬਲੱਡ ਪ੍ਰੈਸ਼ਰ ਰੋਕਥਾਮ, ਸਿਹਤਮੰਦ ਖੁਰਾਕ ਖਾਓ। ਪੜ੍ਹੀ ਚਲੋ ਨਾਲ ਨਾਲ ਤੁਸੀਂ ਦੇਖੋ, ਭਾਰ ਘਟਾਓ, ਨਮਕ ਦਾ ਸੇਵਨ ਘੱਟ ਕਰੋ। ਵਾਹ ਜੀ ਵਾਹ, ਕੀ ਬਾਤ ਹੈ। ਸਾਰੀਆਂ ਘਰੇਲੂ ਚੀਜ਼ਾਂ ਜੀ ਤੇ ਰਸੋਈ ਦੇ ਵਿੱਚੋਂ ਤਾਂ ਕਹਿੰਦੇ ਤੁਸੀਂ ਇਲਾਜ ਕਰਨਾ ਆਪਣਾ। ਕਾਫੀ ਬਿਮਾਰੀਆਂ ਦਾ ਜਿਹੜਾ ਇਲਾਜ ਆ ਤੁਸੀਂ ਦੇਖ ਸਕਦੇ ਆ ਵੀ ਯਾਰ ਕੀ ਬਾਤ ਹੈ, ਇੱਕ ਬੰਦੇ ਦੀ ਸੋਚ ਨੂੰ ਸਲਾਮ ਕਰਨੀ ਹੈ ਹਨਾ। ਬਹੁਤ ਵਧੀਆ ਬਾਈ ਦਾ ਯਾਰ ਹਨਾ।
ਅਸਲੀ ਤੇ ਨਕਲੀ ਕਾਲੀ ਮਿਰਚ, ਕੇਲਾ, ਟਾਈਫਾਈਡ ਬੁਖਾਰ ਦਾ ਘਰੇਲੂ ਨੁਸਖਾ, ਅਜਵਾਇਣ ਦੇ ਕੀ ਕੀ ਫਾਇਦੇ ਨੇ। ਠੀਕ ਹੈ ਜੀ, ਦੇਖੋ ਜੀ, ਪੰਜ ਸਰੋਵਰਾਂ ਦੇ ਨਾਮ, ਪੰਜ ਬਾਣੀਆਂ। ਬੜੀ ਸੋਹਣਾ ਮੈਸੇਜ ਯਾਰ, ਬਾਈ ਨੂੰ ਸਲਾਮ ਕਰਨੇ ਪੜਦੀ ਹੈਗੀ, ਸਲੂਟ ਹੈ ਜੀ। ਵੀ ਆਹ ਖਾਓ। ਤੇ ਹੋਰ ਤੁਹਾਨੂੰ ਦਿਖਾਉਣੇ ਆ, ਆਹ ਚੀਜ਼ ਦੇਖੋ ਜੀ, ਕੈਂਸਰ ਤੋਂ ਛੁਟਕਾਰਾ, ਕੈਂਸਰ ਤੋਂ ਛੁਟਕਾਰਾ, ਰੋਜ਼ ਪੰਜ ਬਦਾਮ, ਕੈਂਸਰ ਤੋਂ ਛੁਟਕਾਰਾ। ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਆਪਾਂ ਘਰੇ ਠੀਕ ਕਰ ਸਕਦੇ ਹਾਂ, ਪਰ ਆਪਾਂ ਨੂੰ ਪਤਾ ਨਹੀਂਗਾ। ਇਹ ਬਾਈ ਨੇ ਤਾਂ ਕੰਧਾਂ ਤੇ ਇੱਕ ਫੋਟੋ ਸਟੇਟ ਕਰਾ ਕੇ ਤੇ ਪੋਸਟਰ ਬਣਾ ਕੇ ਲਾ ਰੱਖੇ ਹੈਗੇ। ਤੁਸੀਂ ਇਹਨੂੰ ਮਿਲਣਾ ਹੋਵੇ ਬਾਈ ਨੂੰ ਤਾਂ ਕਿਤੇ ਗਿੱਲ ਕਲਾਂ ਮਿਲ ਸਕਦੇ ਆ। ਕਰਮਦੀਪ ਸਿੰਘ ਲੈਬੋਟਰੀ ਹੈ ਇਹਨਾਂ ਦੀ, ਬੋਰਡ ਕੋਲੇ ਵਿਚਾਲੇ ਪਿੰਡ ਦੇ ਚੌਂਕ ਜਿਹਾ ਬਣਦਾ ਹੈਗਾ। ਦੇਖੋ ਯਾਰ ਕਿੱਡੀ ਕਿੱਡੀ ਕਿੱਥੋਂ ਕਿੱਥੋਂ ਇਹ ਗ੍ਰੰਥ ਕੱਢ ਕੇ ਲਿਆਂਦੇ ਆ ਬਾਈ ਨੇ।
ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਆਪਣੇ ਰਸੋਈ ਘਰ 'ਚ ਹੀ ਮਿਲਦੀਆਂ ਵਧੀਆ।
ਦੇਖ ਜੀ
ਜੇ ਡਾਕਟਰ ਕੋਲੋਂ ਜਾਣ ਨਾਲੋਂ ਇਹ ਆਪਾਂ ਘਰੇ ਆਪਦੀ ਮਰਜ਼ੀ ਨਾਲ ਚੀਜ਼ਾਂ ਬਣਾ ਸਕਦੇ ਹਾਂ ਤੇ ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ ਤੇ ਰਿਜ਼ਲਟ ਵੀ ਬਹੁਤ ਵਧੀਆ ਮਿਲਦਾ ਹੈਗਾ।
ਜੀ। ਜਦੋਂ ਕੋਈ ਬੰਦਾ ਇਹ ਚੀਜ਼ ਪੜ੍ਹ ਕੇ ਬਿਮਾਰੀ ਹੁੰਦੀ ਹੈ, ਇਹ ਚੀਜ਼ ਪੜ੍ਹ ਕੇ ਤੇ ਘਰੇ ਉਹ ਅਪਣਾ ਲੈਂਦਾ, ਉਹ ਦੱਸ ਕੇ ਜਾਂਦਾ।
ਹਾਂ ਹਾਂ, ਬਿਲਕੁਲ, ਮੇਰੇ ਤੋਂ ਪੁੱਛ ਕੇ ਵੀ ਜਾਂਦੇ ਆ ਕਿ ਮੈਂ ਇਹ ਚੀਜ਼ ਬਣਾਉਣੀ ਆ ਰਸੋਈ ਘਰ 'ਚ, ਤੇ ਉਹਨਾਂ ਨੂੰ ਮੈਂ ਸਾਰੀ ਸੁਜੈਸ਼ਨ ਵੀ ਦਿੰਦਾ ਗਾ, ਦੱਸਦਾ ਵੀ ਆ। ਤੇ ਕੁਝ ਕੁ ਆਏ ਵੀ ਆ ਪੇਸ਼ੈਂਟ ਮੇਰੇ ਕੋਲ, ਇਹ ਚੀਜ਼ਾਂ ਇਹ ਵਰਤੀਆਂ ਵੀ ਉਹਨਾਂ ਨੇ ਤੇ ਰਿਜ਼ਲਟ ਵੀ ਉਹਨਾਂ ਨੂੰ ਬਹੁਤ ਵਧੀਆ ਮਿਲਿਆ ਗਾ। ਤੇ ਜਿਹੜੀਆਂ ਦਵਾਈਆਂ ਆਪਾਂ ਖਾਂਦੇ ਹਾਂ ਤੇ ਉਹਦਾ ਵੱਧ ਤੋਂ ਵੱਧ ਨੁਕਸਾਨ ਵੀ ਹੈਗਾ ਗਾ, ਸਾਈਡ ਇਫੈਕਟ ਵੀ।
ਤੁਸੀਂ ਇਹ ਦਵਾਈਆਂ ਮਾੜੀ ਮੋਟੀ ਘਰੇ ਵੀ ਬਣਾ ਲੈਂਦੇ ਆ ਲੋਕਾਂ ਨੂੰ ਦੇਣ ਵਾਸਤੇ,
ਘਰੇ ਥੋੜ੍ਹੀਆਂ ਬਹੁਤ ਬਣਾ ਲਈਦੀਆਂ। ਜੇ ਕਿਸੇ ਨੂੰ ਚਾਹੀਦੀ ਹੁੰਦੀ ਆਪਾਂ ਜ਼ਰੂਰ ਮਰੀਜ਼ਾਂ ਨੂੰ ਦੇਣ ਵਾਸਤੇ।
ਮਰੀਜ਼ਾਂ ਨੂੰ ਦੇਣ ਵਾਸਤੇ? ਅੱਛਾ, ਬਣਾ ਵੀ ਲੈਂਦੇ ਆ।
ਹਾਂਜੀ,
ਜੇ ਕਿਸੇ ਤੋਂ ਨਹੀਂ ਬਣਦੀ ਤਾਂ ਤੁਸੀਂ ਬਣਾ ਕੇ ਦੇ ਦਿੰਦੇ ਆ।
ਬਣਾ ਕੇ ਦੇ ਦਿੰਦੇ ਹਾਂ।
ਅੱਛਾ, ਦੂਰੋਂ ਨੇੜਿਓਂ ਆ ਕੇ ਲੈ ਜਾਂਦੇ ਆ ਤਾਂ
ਹਾਂ, ਲੈ ਵੀ ਜਾਂਦੇ ਆ, ਬਹੁਤ ਸਮਝਦੇ ਵੀ ਹੈ, ਫੋਨ ਤੇ ਵੀ ਪੁੱਛ ਲੈਂਦੇ ਆ, ਉੱਪਰ ਇਹ ਵੀ ਪੁੱਛ ਲੈਂਦੇ।
ਫੋਨ ਤੇ ਵੀ ਪੁੱਛ ਲੈਂਦੇ ਆ। ਫੋਨ ਨੰਬਰ ਬੋਲ ਦਿਓ ਤੁਹਾਡਾ,
ਮੇਰਾ ਨੰਬਰ ਹੈਗਾ 8847630064,
ਪੰਜਾਬੀ ਜੀ ਬੋਲ ਦਿਓ।
8847630064। ਇਹ ਚੀਜ਼ਾਂ ਜਿਹੜੀਆਂ ਹੈਗੀਆਂ ਕਿ ਬਹੁਤ ਵਧੀਆ ਹੈਗੀਆਂ। ਅੱਜ ਕੱਲ੍ਹ ਹੋਮੋਪੈਥੀ ਨੂੰ ਲੋਕ ਬਹੁਤ ਭੁੱਲ ਚੁੱਕੇ ਹੈਗੇ।
Mera Time ਚੈਨਲ ਦੇ ਰੂਬਰੂ ਹੋਏ ਹਾਂ ਅਸੀਂ। Parkash Ratti ਅੱਜ ਆਪਣੇ ਕਲੀਨਿਕ ਤੇ ਆਏ ਸੀਗੇ। ਮੈਂ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ, ਜਿਹੜਾ ਆਯੁਰਵੈਦਿਕ ਚੀਜ਼ ਹੈ, ਅੱਜ ਲੋਕ ਆਯੁਰਵੈਦਿਕ ਤੋਂ ਬਿਲਕੁਲ ਟੁੱਟ ਚੁੱਕਿਆ, ਐਲੋਪੈਥੀ ਨੂੰ ਬੜਾਵਾ ਦੇ ਰਿਹਾ। ਪਰ ਲੋਕੋ, ਜੇ ਅੱਜ ਤੋਂ 20 ਸਾਲ ਪਿੱਛੇ ਗੱਲ ਚਲੀ ਜਾਵੇ ਵੀ ਆਪਾਂ ਲੋਕ ਆਯੁਰਵੈਦਿਕ ਨੇਚਰ ਨਾਲ ਵੱਧ ਤੋਂ ਵੱਧ ਜੁੜੇ ਹੋਏ ਸੀ, ਕਿਉਂ ਜੇ ਵਧੀਆ ਰਿਜ਼ਲਟ ਲੈਣਾ ਤੇ ਆਯੁਰਵੈਦਿਕ ਤੋਂ ਬਿਨਾਂ ਕਿਤੇ ਨਹੀਂ ਮਿਲ ਸਕਦਾ। ਲੌਂਗ ਟਾਈਮ ਵਧੀਆ ਰਿਜ਼ਲਟ ਮਿਲੂਗਾ। ਮੇਰੀ ਇਹੀ ਗੁਜ਼ਾਰਿਸ਼ ਹੈ ਵੀ ਵੱਧ ਤੋਂ ਵੱਧ ਲੋਕਾਂ ਨੂੰ ਇਹ ਅੱਗੇ ਆਯੁਰਵੈਦਿਕ ਬਾਰੇ ਦੱਸਿਆ ਜਾਵੇ ਤਾਂ ਜੋ ਲੋਕ ਨੇਚਰ ਨਾਲ ਜੁੜ ਕੇ ਵਧੀਆ ਆਪਦੀਆਂ ਬਿਮਾਰੀਆਂ ਠੀਕ ਕਰ ਸਕਣ।
ਮੈਂ ਗੱਲ ਕਰ ਰਿਹਾ Mera Time ਚੈਨਲ ਤੇ, ਠੀਕ ਹੈ। ਇਹ ਵੱਧ ਤੋਂ ਵੱਧ ਇਹ ਚੀਜ਼ਾਂ ਲੋਕਾਂ ਤੱਕ ਪਹੁੰਚਾਓ ਤਾਂ ਕਿ ਲੋਕ ਇਸ ਚੀਜ਼ ਤੋਂ ਜਾਣਕਾਰ ਹੋ ਸਕਣ, ਠੀਕ ਹੈ, ਇਹਨੂੰ ਬੜਾਵਾ ਦੇ ਸਕੋ ਤਾਂ ਕਿ ਹਰੇਕ ਚੀਜ਼ ਹਰੇਕ ਘਰ ਘਰ 'ਚ ਇਹ ਚੀਜ਼ਾਂ ਪਹੁੰਚ ਸਕਣ, ਕਿਉਂਕਿ ਇਹ ਚੀਜ਼ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਤੇ ਜਿਹੜੀ ਇਹ ਚੀਜ਼ਾਂ ਹੈਗੀਆਂ ਆਪਣੇ ਰਸੋਈ ਘਰ 'ਚ ਮਿਲ ਜਾਂਦੀਆਂ ਤੇ ਆਪਾਂ ਇਹਦਾ ਵਧੀਆ ਲਾਭ ਉਠਾ ਸਕਦੇ ਹਾਂ। ਇਹ ਚੀਜ਼ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰੋ ਤਾਂ ਕਿ ਇਹ ਜਿਹੜੀ ਰੀਲ ਚੱਲ ਰਹੀ ਹੈਗੀ ਫੇਸਬੁੱਕ ਔਰ YouTube channel ਤੇ ਚੱਲ ਰਹੀ ਹੈਗੀ, ਤਾਂ ਕਿ ਇਹ ਚੱਲਦੀ ਚੱਲਦੀ ਰੀਲ ਵੀਡੀਓ 'ਚ ਆਪਾਂ ਹੋਰ ਤੱਕ ਲੋਕਾਂ ਤੱਕ ਪਹੁੰਚਾ ਸਕੀਏ, ਜਾਗਰੂਕ ਕਰ ਸਕੀਏ ਤਾਂ ਕਿ ਲੋਕ ਇਸ ਚੀਜ਼ ਤੋਂ ਲਾਭ ਲੈ ਸਕਣ। ਸਤਿ ਸ਼੍ਰੀ ਅਕਾਲ।